ਤੇ ਇਹ ਸਪੈਸ਼ਲ ਜਿਹੜਾ ਗੈਟਅਪ ਆ, ਮੈਂ ਜਾਣਨਾ ਚਾਹਾਂਗੀ, ਅੱਜ ਕੋਈ ਸਪੈਸ਼ਲ ਓਕੇਜ਼ਨ ਆ ਜਾਂ ਫਿਰ ਵੈਸੇ ਹੀ ਦਿਲ ਕੀਤਾ?
ਜੀ। ਅ, ਇਹ ਕਹਿ ਸਕਦੇ ਹਾਂ ਕਿ ਦਿਲ ਕੀਤਾ, ਕਿਉਂਕਿ ਨਾ ਪ੍ਰਮੋਸ਼ਨ ਦਾ ਟਾਈਮ ਇਹ ਹੁੰਦਾ ਆ ਕਿ ਤੁਹਾਨੂੰ ਖੇਡਣ ਲਈ ਬਹੁਤ ਕੁਝ ਮਿਲ ਜਾਂਦਾ।
ਹੂੰ। ਜੀ। ਵੈਸੇ ਮੈਨੂੰ ਲੱਗਦਾ ਕਿ ਤੁਹਾਨੂੰ ਨਾ ਇਸ ਤਰ੍ਹਾਂ ਯੂਨੀਕ ਯੂਨੀਕ ਐਕਸਪੈਰੀਮੈਂਟ ਕਰਨੇ ਅੱਛੇ ਵੀ ਲੱਗਦੇ ਆ।
Thank you. ਹੂੰ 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 ਮੈਨੂੰ ਹਾਂ, ਹਾਂਜੀ ਹਾਂਜੀ ਹਾਂਜੀ।
ਜੇ ਤੁਹਾਡੀ ਪ੍ਰੋਫਾਈਲ ਦੇਖੀਏ ਤਾਂ ਕਿਸੇ ਸਾੜੀ ਦੇ ਵਿੱਚ ਤੇ ਕਦੇ ਅਸੀਂ ਤੁਹਾਨੂੰ ਕਿਸੇ ਅਟਾਇਰ ਦੇ ਵਿੱਚ ਵੇਖਦੇ ਆ।
ਹੂੰ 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 ਹਾਂਜੀ, ਰਾਈਟ।
ਤਾਂ ਮਤਲਬ ਜਦੋਂ ਤੁਹਾਨੂੰ ਪਹਿਲੀ ਵਾਰੀ ਜਦੋਂ ਇਹ ਕੰਪਲੀਮੈਂਟ ਮਿਲਿਆ ਕਿ ਹਾਂ, ਇਹਦੇ ਵਿੱਚ ਪਾਕਿਸਤਾਨੀ ਕੁੜੀ ਹੈ ਤੇ ਤੁਸੀਂ ਪ੍ਰੋਪਰ ਫਿੱਟ ਹੁੰਦੇ, ਤਾਂ ਥੋੜਾ ਜਿਹਾ ਐਂ ਹੋਇਆ ਵੀ ਵਾਹ ਯਾਰ, ਮਤਲਬ ਇਹਨਾਂ ਨੂੰ ਵੀ ਮੈਂ ਪਾਕਿਸਤਾਨੀ ਲੱਗਦੀ ਹਾਂ।
ਹੂੰ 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 ਹਾਂ ਜੀ। ਯਾ ਮੈਨੂੰ ਵਧੀਆ, ਕਿਉਂਕਿ ਮੈਨੂੰ ਮੇਰੀ ਲੁੱਕ ਨੂੰ ਹਮੇਸ਼ਾ ਮਤਲਬ ਟੱਚ ਵੁੱਡ ਐਪਰੀਸ਼ੀਏਟ ਹੀ ਦਿੱਤਾ ਕਿ ਹਾਂ, ਮੇਰੀ ਲੁੱਕ ਪੰਜਾਬੀ ਪ੍ਰੋਪਰ ਕੁੜੀ ਹੈ ਨਾ, ਜਿਹੜੀ ਪੰਜਾਬੀ ਲੁੱਕ ਚਾਹੀਦੀ ਉਹ ਹੈਗੀ ਆ।
ਜੀ। ਹਾਂ। ਹੂੰ।
ਕਦੇ ਮੇਰੀ ਬੱਸ ਵਿੱਚ ਚੜ੍ਹ ਜਾਣਾ, ਟਿਕਟ ਲੈ ਲੈਣੀ, ਉਹ ਮੈਨੂੰ ਲੱਗਣਾ ਯਾਰ ਇਹ ਤਾਂ ਬੜਾ ਔਖਾ ਕੰਮ ਆ, ਮੈਂ ਟਿਕਟ ਕਹਿਣਾ ਉਹ ਕਿ ਜੀ ਹੋ ਗਈ, ਮੈਂ ਕਿਹਾ ਕੀ ਨੇ, ਮੈਂ ਪਿੱਛੇ ਦੇਖਣਾ ਉਹ ਬੈਠਾ, ਮਤਲਬ ਜਿਵੇਂ ਪ੍ਰੋਪਰ ਫਿਲਮਾਂ ਵਾਲੀ ਸਟੋਰੀ ਸੀਗੀ ਮੇਰੀ ਤਾਂ ਉਹ।
ਹੂੰ। Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਹੈ PRABH GREWAL, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਹਾਂ, ਕਿਉਂਕਿ ਬੜੀ ਖਾਸ ਫਿਲਮ ਜਿਹੜੀ ਹੈ ਉਹ ਲੈ ਕੇ ਆ ਰਹੇ ਨੇ ਤੇ ਇੱਕ ਬੜਾ ਹੀ ਯੂਨੀਕ ਜਿਹਾ ਕਰੈਕਟਰ ਜਿਹੜਾ ਹੈ ਤੁਸੀਂ ਇਸ ਫਿਲਮ ਦੇ ਵਿੱਚ ਉਹਨਾਂ ਦਾ ਦੇਖਣ ਵਾਲੇ ਹੋ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਕਿਵੇਂ ਹੋ?
ਬਹੁਤ ਵਧੀਆ। ਤੇ ਇਹ ਸਪੈਸ਼ਲ ਜਿਹੜਾ ਗੈਟਅਪ ਆ, ਮੈਂ ਜਾਣਨਾ ਚਾਹਾਂਗੀ, ਅੱਜ ਕੋਈ ਸਪੈਸ਼ਲ ਓਕੇਜ਼ਨ ਆ ਜਾਂ ਫਿਰ ਵੈਸੇ ਹੀ ਦਿਲ ਕੀਤਾ?
ਜੀ। ਅ, ਇਹ ਕਹਿ ਸਕਦੇ ਹਾਂ ਕਿ ਦਿਲ ਕੀਤਾ, ਕਿਉਂਕਿ ਨਾ ਪ੍ਰਮੋਸ਼ਨ ਦਾ ਟਾਈਮ ਇਹ ਹੁੰਦਾ ਆ ਕਿ ਤੁਹਾਨੂੰ ਖੇਡਣ ਲਈ ਬਹੁਤ ਕੁਝ ਮਿਲ ਜਾਂਦਾ।
ਹੂੰ। ਜੀ। ਹਾਂ।
ਤੁਸੀਂ ਮੇਕਅਪ ਆਪਣੇ ਹਿਸਾਬ ਨਾਲ ਕਰਵਾ ਸਕਦੇ ਹੋ, ਤੁਸੀਂ ਗੈਟਅਪ ਆਪਣੇ ਹਿਸਾਬ ਨਾਲ ਕਰ ਸਕਦੇ ਹੋ, ਤੇ ਇਹੀ ਟਾਈਮ ਹੁੰਦਾ ਕਿ ਜਦੋਂ ਸਾਨੂੰ ਇਹ ਹੁੰਦਾ ਕਿ ਚਲ ਇਹਦੇ 'ਚ ਕੋਈ ਲਿਮਿਟ ਨਹੀਂ ਹੈਗੀ ਕਿ ਆਪਣੇ ਹਿਸਾਬ ਨਾਲ ਕਾਸਟਿਊਮ ਹੁੰਦੀ ਹੈ, ਮੇਕਅਪ ਹੁੰਦਾ ਵਾ, ਉਹ ਥੋੜ੍ਹੇ ਫਰੀ ਸਟਾਈਲ ਜਿਹਾ ਮਿਲ ਜਾਂਦਾ ਸਾਨੂੰ, ਕਿ ਕਿਉਂਕਿ ਪ੍ਰਮੋਸ਼ਨ ਦਾ ਟਾਈਮ ਇਹ ਹੁੰਦਾ ਕਿ ਤੁਸੀਂ ਬਹੁਤ ਇੰਜੋਏ ਕਰਦੇ ਹੋ ਇਹ ਟਾਈਮ ਨੂੰ।
ਹੂੰ। ਹੂੰ। ਹਾਂ। ਹੂੰ। ਹੂੰ।
ਮੈਂ ਤਾਂ ਬਹੁਤ ਜ਼ਿਆਦਾ ਕਰਦੀ ਹਾਂ, ਕਿਉਂਕਿ ਸਾਨੂੰ ਇਹ ਕਿ ਫੋਟੋ ਫੋਟੋਸ ਕਰਵਾਉਣ ਦਾ ਹੁੰਦਾ ਕਿ ਹਾਂ ਪਿਕਚਰਸ ਅੱਛੀਆਂ ਆ ਜਾਣ, ਸੋਹਣੀ ਸੋਹਣੀ ਗੈਟਅਪ ਹੋਵੇ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਆਪਣੀ ਲੁੱਕ ਕ੍ਰੀਏਟ ਇਹ ਕੀਤੀ ਆ, ਕਿਉਂਕਿ ਵੈਸੇ ਵੀ ਮੇਰਾ ਇਹਦੇ 'ਚ ਕਰੈਕਟਰ ਪਾਕਿਸਤਾਨੀ ਆ, ਇਸ ਲਈ ਮੈਂ ਅਟਾਇਰ ਵੀ ਪਾਕਿਸਤਾਨੀ ਕੀਤੇ ਆ।
ਹਾਂ। ਕਿਆ ਬਾਤ ਹੈ। ਹਾਂਜੀ। ਹਾਂ, ਤੁਸੀਂ ਬਹੁਤ ਵਧੀਆ ਲੱਗ ਰਹੇ ਹੋ।
ਜੀ, thank you.
ਵੈਸੇ ਮੈਨੂੰ ਲੱਗਦਾ ਕਿ ਤੁਹਾਨੂੰ ਨਾ ਇਸ ਤਰ੍ਹਾਂ ਯੂਨੀਕ ਯੂਨੀਕ ਐਕਸਪੈਰੀਮੈਂਟ ਕਰਨੇ ਅੱਛੇ ਵੀ ਲੱਗਦੇ ਆ।
ਹੂੰ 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 ਮੈਨੂੰ ਹਾਂ, ਹਾਂਜੀ ਹਾਂਜੀ ਹਾਂਜੀ।
ਜੇ ਤੁਹਾਡੀ ਪ੍ਰੋਫਾਈਲ ਦੇਖੀਏ ਤਾਂ ਕਿਸੇ ਸਾੜੀ ਦੇ ਵਿੱਚ ਤੇ ਕਦੇ ਅਸੀਂ ਤੁਹਾਨੂੰ ਕਿਸੇ ਅਟਾਇਰ ਦੇ ਵਿੱਚ ਵੇਖਦੇ ਹਾਂ, ਤਾਂ ਇਹਦਾ ਕੋਈ ਸਪੈਸੀਫਿਕ ਕੋਈ ਕਾਰਨ ਜਾਂ ਫਿਰ ਖੁਦ ਨੂੰ ਇਸ ਤਰ੍ਹਾਂ ਮਤਲਬ ਵੱਖਰੀ ਵੱਖਰੀ ਸ਼ੇਡਸ ਦੇ ਵਿੱਚ ਵੇਖਣਾ ਪਸੰਦ ਹੈ?
ਹੂੰ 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 ਹਾਂਜੀ, ਰਾਈਟ ਰਾਈਟ। ਹੂੰ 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 ਅ, ਇਹ ਕਹਿ ਸਕਦੇ ਹਾਂ ਕਿ ਕਾਰਨ ਤਾਂ ਇਹੀ ਹੈ ਕਿ ਆਪਾਂ ਨੂੰ ਇਹ ਹੁੰਦਾ ਕਿ ਚੱਲ ਅੱਜ ਬੰਗਾਲੀ ਲੁੱਕ ਕਰ ਲਈ, ਅੱਜ ਇਹ ਕਰ ਲਈ, ਆਪਾਂ ਸਾੜੀ ਪਾ ਲਈ, ਆਪਾਂ ਅੱਜ ਵੈਸਟਰਨ ਵੇਅਰ ਕਰ ਲਿਆ।
ਹੂੰ।
ਬਸ ਸਿਰਫ ਆਪਾਂ ਆਪਣੀ ਪ੍ਰੋਫਾਈਲ ਨੂੰ ਮੇਨਟੇਨ ਕਰਨ ਲਈ ਜਾਂ ਆਪਣੇ ਆਪ ਅਸੀਂ ਕਿੱਦਾਂ ਦੇ ਗੈਟਅਪ 'ਚ ਲੱਗਾਂਗੇ, ਜੇ ਕੱਲ੍ਹ ਇਨ ਫਿਊਚਰ ਅਸੀਂ ਇਹ ਕੰਮ ਕਰ ਰਹੇ ਹਾਂ, ਜੇ ਮੈਂ ਕੋਈ ਬੰਗਾਲੀ ਮੂਵੀ ਕਰ ਰਹੀ ਹਾਂ ਤਾਂ ਮੈਂ ਕਿੱਦਾਂ ਦੀ ਲੱਗੂੰਗੀ, ਜੇ ਮੈਂ ਵੈਸਟਰਨ ਕਰ ਰਹੀ ਹਾਂ ਤਾਂ ਉਹਦੇ ਲਈ ਮੈਂ ਕੀ ਗੈਟਅਪ ਰੱਖਾਂ।
ਹੂੰ। ਹੂੰ। ਹੂੰ।
ਸਿਰਫ ਐਕਸਪੈਰੀਮੈਂਟ ਹੁੰਦਾ ਆ ਕਿ ਹਾਂ ਨਾਲੇ ਵਧੀਆ ਪ੍ਰੋਫਾਈਲ ਮੇਨਟੇਨ ਹੁੰਦੀ ਆ, ਨਾਲੇ ਵਧੀਆ ਲੱਗਦਾ ਦੇਖਣ ਨੂੰ ਵੀ।
ਹੂੰ। ਕਿਆ ਬਾਤ ਹੈ। ਤਾਂ ਮਤਲਬ ਕਿ ਅਗਰ ਅਸੀਂ ਗੱਲ ਕਰੀਏ ਕਿ ਤੁਹਾਡੇ ਕੋਲ ਕੋਈ ਪ੍ਰੋਜੈਕਟ ਆਵੇ, ਹੈ ਨਾ, ਤਾਂ ਉਹਦੇ ਵਿੱਚ ਤੁਸੀਂ ਪਹਿਲਾਂ ਹੀ ਸੋਚ ਲੈਂਦੇ ਹੋ ਕਿ ਹਾਂ, ਇਹ ਮੈਂ ਉਸ ਤਰ੍ਹਾਂ ਗੈਟਅਪ ਕੀਤਾ ਸੀ ਤਾਂ ਮੈਂ ਇਹਦੇ 'ਚ ਇਸ ਤਰ੍ਹਾਂ ਦੀ ਲੱਗਾਂਗੀ, ਹੈ ਨਾ?
ਹੂੰ। ਜੀ। ਹਾਂ ਜੀ, ਹਾਂ, ਇਹ ਹੈਗਾ। ਤੇ ਹੁਣ ਵੀ ਅ, ਜਿਵੇਂ ਆ ਪ੍ਰਮੋਸ਼ਨਸ ਚੱਲ ਰਹੀਆਂ ਨੇ, ਇਹਦੇ ਆਲਰੇਡੀ ਮੇਰੇ ਪੂਰੇ ਪਤਾ ਆ ਵੀ ਅੱਜ ਮੈਂ ਆਹ ਵੀਅਰ ਕਰਨਾ, ਕੱਲ੍ਹ ਨੂੰ ਆਹ ਕਰਨਾ, ਪ੍ਰੀਮੀਅਰ ਤੇ ਆਹ ਕਰਨਾ, ਮਤਲਬ ਸਾਰਾ ਆਲ ਸੈੱਟ ਆ, ਸਾਰੇ ਅਟਾਇਰਸ ਆਪਾਂ ਆਲਰੇਡੀ ਡਨ ਹੋਈਆਂ ਹੋਈਆਂ ਨੇ।
ਹੂੰ। ਹਾਂ। ਜੀ।
ਪਤਾ ਹੁੰਦਾ ਕਿ ਇੱਕ ਐਕਸਾਈਟਮੈਂਟ ਜਿਹੀ ਹੁੰਦੀ ਹੈ ਅੱਜ ਤਿਆਰ ਹੋਣਾ, ਹਨਾ, ਬਸ ਤਾਂ ਕਰਕੇ ਥੋੜ੍ਹਾ ਜਿਹਾ ਲਾਈਨ ਅਪ 'ਚ ਰੱਖੀਦਾ।
ਹੂੰ ਹੂੰ। ਜੀ। ਅੱਛਾ, ਅ, ਤੁਹਾਡੀਆਂ ਲੁੱਕਸ ਨੂੰ ਵੇਖਦੇ ਹੋਏ ਇਸ ਫਿਲਮ ਦੇ ਵਿੱਚ ਤੁਹਾਨੂੰ ਮਤਲਬ ਪਾਕਿਸਤਾਨੀ ਕੁੜੀ ਦਾ ਕਰੈਕਟਰ ਦਿੱਤਾ, ਤਾਂ ਮਤਲਬ ਜਦੋਂ ਤੁਹਾਨੂੰ ਪਹਿਲੀ ਵਾਰੀ ਜਦੋਂ ਇਹ ਕੰਪਲੀਮੈਂਟ ਮਿਲਿਆ ਕਿ ਹਾਂ, ਇਹਦੇ ਵਿੱਚ ਪਾਕਿਸਤਾਨੀ ਕੁੜੀ ਹੈ ਤੇ ਤੁਸੀਂ ਪ੍ਰੋਪਰ ਫਿੱਟ ਹੁੰਦੇ, ਤਾਂ ਥੋੜਾ ਜਿਹਾ ਐਂ ਹੋਇਆ ਵੀ ਵਾਹ ਯਾਰ, ਮਤਲਬ ਇਹਨਾਂ ਨੂੰ ਵੀ ਮੈਂ ਪਾਕਿਸਤਾਨੀ ਲੱਗਦੀ ਹਾਂ।
ਜੀ। ਜੀ ਹਾਂਜੀ। ਹੂੰ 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 ਹੂੰ, ਹਾਂ ਜੀ। ਯਾ ਮੈਨੂੰ ਵਧੀਆ, ਕਿਉਂਕਿ ਮੈਨੂੰ ਮੇਰੀ ਲੁੱਕ ਨੂੰ ਹਮੇਸ਼ਾ ਮਤਲਬ ਟੱਚ ਵੁੱਡ ਐਪਰੀਸ਼ੀਏਟ ਹੀ ਦਿੱਤਾ ਕਿ ਹਾਂ, ਮੇਰੀ ਲੁੱਕ ਪੰਜਾਬੀ ਪ੍ਰੋਪਰ ਕੁੜੀ ਹੈ ਨਾ, ਜਿਹੜੀ ਪੰਜਾਬੀ ਲੁੱਕ ਚਾਹੀਦੀ ਉਹ ਹੈਗੀ ਆ।
ਹੂੰ, ਜੀ। ਹਾਂ। ਹੂੰ।
ਤਾਂ ਇੱਕ ਤਾਂ ਥੋੜ੍ਹੇ ਮਤਲਬ ਚਲੋ ਕੈਰੀ ਕਰਨ ਦਾ ਉਹ ਸਟਾਈਲ ਹੁੰਦਾ ਆ, ਤੇ ਇਹਦਾ ਥੋੜ੍ਹਾ ਰੀਜ਼ਨ ਇਹ ਸੀ ਕਿ ਚਲੋ ਪਾਕਿਸਤਾਨ ਦਾ ਥੋੜ੍ਹਾ ਪ੍ਰਭ ਦੀ ਪੰਜਾਬੀ ਲੁੱਕ ਠੇਠ ਪੰਜਾਬਣ ਹੈਗੀ ਆ, ਤੇ ਇਹਨੂੰ ਆਪਾਂ ਪਾਕਿਸਤਾਨ ਦੀ ਲੁੱਕ ਥੋੜ੍ਹੀ ਦੇ ਕੇ ਥੋੜ੍ਹਾ ਚੇਂਜ ਵੀ ਆ ਜਾਊਗਾ, ਤੇ ਇਸ ਲਈ ਮੈਨੂੰ ਵਧੀਆ ਲੱਗਿਆ ਸੀ ਹਾਂ ਵੀ ਮੈਨੂੰ ਪਾਕਿਸਤਾਨੀ ਲੁੱਕ ਦਾ ਮਿਲ ਰਿਹਾ ਵਾ, ਤੇ ਚਲੋ ਵਧੀਆ, ਮੈਂ ਵੀ ਕਦੇ ਕੀਤਾ ਨਹੀਂ ਸੀ ਇੱਦਾਂ ਦਾ ਕਰੈਕਟਰ, ਤਾਂ ਕਰਕੇ।
ਹੂੰ। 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 ਹਾਂਜੀ। ਇਹਦੇ ਵਿੱਚ ਨਾ ਉਹ ਥੋੜਾ ਮਾਡਰਨ ਟੱਚ ਵੀ ਦਿੱਤਾ ਤੁਹਾਡੇ ਕਰੈਕਟਰ ਨੂੰ, ਹੈ ਨਾ, ਉਹ ਜੋ ਕਿ ਜਦੋਂ ਅਸੀਂ ਅ, ਪ੍ਰਭ ਨੂੰ ਵੇਖਦੇ ਹਾਂ, ਉਹਨਾਂ ਦੀਆਂ ਪਿਛਲੀਆਂ ਫਿਲਮਾਂ ਵੇਖੀਏ, ਉਹਦੇ ਨਾਲੋਂ ਕਾਫੀ ਡਿਫਰੈਂਟ ਵੀ ਹੈ।
ਹਾਂਜੀ ਹਾਂਜੀ। ਹੂੰ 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 ਹੂੰ। ਹਾਂ। ਜੀ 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 ਜੀ। ਹੂੰ। ਅ, ਹਾਂ, ਕਿਉਂਕਿ ਇਹਦੇ ਵਿੱਚ ਆਫਿਸ ਵਿੱਚ ਵਰਕ ਕਰਦੀ ਹੈ ਨਾ, ਆਫਿਸ ਵਾਲੀ ਕੁੜੀ ਦਿਖਾਈ ਹੋਈ ਹੈ ਕਿ ਹਾਂ ਉਹ ਕਿੱਦਾਂ ਕੈਰੀ ਕਰਦੀ ਹੈ, ਵੈਸਟਰਨ ਵਿੱਚ ਜ਼ਿਆਦਾ ਹੈਗਾ ਮੇਰਾ ਇਹਦੇ ਵਿੱਚ ਕੰਮ।
ਹਾਂਜੀ। ਹੂੰ। ਅੱਛਾ, ਵੈਸੇ ਤੁਸੀਂ ਅਗਰ ਅ, ਪਾਕਿਸਤਾਨੀ ਲੁੱਕ ਦੀ ਗੱਲ ਚੱਲ ਰਹੀ ਹੈ, ਤੁਸੀਂ ਕਰੈਕਟਰ ਵੀ ਕਰ ਰਹੇ ਹੋ, ਵੈਸੇ ਪਾਕਿਸਤਾਨੀ ਸੀਰੀਅਲਸ ਵਗੈਰਾ ਵੇਖਦੇ ਹੋ?
ਹੂੰ। ਜੀ। ਮੈਂ ਬਹੁਤ ਦੇਖਦੀ ਹਾਂ, ਮੈਂ ਤਾਂ ਡਰਾਮੇ ਬਹੁਤ ਦੇਖਦੀ ਹਾਂ ਪਾਕਿਸਤਾਨੀ, ਮੈਨੂੰ ਆਰਟ ਬਹੁਤ ਵਧੀਆ ਲੱਗਦਾ, ਮਤਲਬ ਉਹਨਾਂ ਦਾ ਐਕਟ ਸਿੱਖਣ ਨੂੰ ਬਹੁਤ ਕੁਝ ਮਿਲਦਾ।
ਹੂੰ। ਹੂੰ।
ਐਕਟਰ ਇੰਨੇ ਇੰਨੇ ਜ਼ਿਆਦਾ ਫਾਈਨ ਐਕਟਰਸ ਨੇ, ਉਹਨਾਂ ਦੀ ਐਕਟਿੰਗ, ਉਹਨਾਂ ਦਾ ਬੋਲਣ ਦਾ ਲਹਿਜਾ ਇੰਨਾ ਹੀ ਪਿਆਰਾ ਨਾ, ਮਤਲਬ ਵਧੀਆ ਲੱਗਦਾ, ਦਿਲ ਕਰਦਾ ਦੇਖੀ ਜਾਓ ਦੇਖੀ ਜਾਓ ਹਨਾ ਉਹਨਾਂ ਨੂੰ, ਕਿ ਸੁਣਨ ਵਿੱਚ ਇੰਨਾ ਵਧੀਆ ਲੱਗਦਾ, ਉਹਨਾਂ ਦੀ ਐਕਟਿੰਗ ਬਹੁਤ ਬਾਕਮਾਲ ਆ ਉਹ ਐਕਟਰ ਸੱਚੀ।
ਜੀ। ਹੂੰ। ਹੂੰ। ਕੋਈ ਐਕਟਰੈਸ ਪਾਕਿਸਤਾਨੀ ਜਿਹਨੂੰ ਤੁਸੀਂ ਐਡਮਾਇਰ ਕਰਦੇ ਹੋ?
ਮੈਨੂੰ ਮੈਂ ਹੁਣ ਪਿੱਛੇ ਇੱਕ ਪਿੱਛੇ ਸ਼ੁਰੂ ਕੀਤਾ ਸੀਗਾ ਤੁਮ ਤੁਮ ਮੇਰੇ ਪਾਸ ਹੋ, ਉਹ ਮੈਨੂੰ ਬਹੁਤ ਪਿਆਰਾ ਲੱਗ ਰਿਹਾ।
ਹਾਂ ਹਾਂ ਹਾਂ, ਜੀ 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 ਜੀ।
ਉਹਦੇ ਜਿਹੜੀ ਮੇਨ ਕੁੜੀ ਆ, ਉਹ ਮੈਨੂੰ ਮਤਲਬ ਉਹ ਲੱਗਦਾ ਕਿ ਹਾਂ ਇਹ ਐਕਟਰ ਨੇ, ਕਿ ਅਸੀਂ ਤਾਂ ਕੁਛ ਵੀ ਨਹੀਂ ਕੀਤਾ, ਉਹਨਾਂ ਨੂੰ ਦੇਖ ਕੇ ਹੀ ਲੱਗਦਾ ਹਨਾ, ਤੇ ਉਹਨਾਂ ਚੋਂ ਸਿੱਖਣ ਨੂੰ ਮਿਲਦਾ ਵਾ।
ਹੂੰ। ਹਾਂ। ਹੂੰ।
ਇਹ ਹੈਗਾ ਕਿ ਤੁਸੀਂ ਜਿੰਨਾ ਪਾਕਿਸਤਾਨ ਨੂੰ ਦੇਖਦੇ ਹੋ, ਉਹਨਾਂ ਦੀ ਐਕਟਿੰਗ ਦੇਖਦੇ ਹੋ, ਉਹਨਾਂ ਐਕਸਪ੍ਰੈਸ਼ਨਸ ਦੇਖਦੇ ਹੋ, ਉਹ ਚੀਜ਼ ਹੈਗੀ ਆ ਉਹਨਾਂ ਵਿੱਚ।
ਹੂੰ। ਜੀ। ਹੂੰ। ਜੀ। ਅੱਛਾ, ਫਿਲਮ ਦਾ ਜਿਹੜਾ ਨਾਮ ਹੈ ਚੋਰਾਂ ਨਾਲ ਯਾਰੀਆਂ, ਅੱਛਾ ਤੁਸੀਂ ਤਾਂ ਬਹੁਤ ਲੋਕਾਂ ਦਾ ਦਿਲ ਜਿਹੜਾ ਚੋਰੀ ਕੀਤਾ ਹੈ ਨਾ, ਤਾਂ ਅ, ਕੋਈ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਸੁਣਾਉਣਾ ਚਾਹੋਗੇ ਜਿਹਦੇ ਵਿੱਚ ਮਤਲਬ ਕਿ ਪ੍ਰਭ ਦੇ ਉੱਤੇ ਕਿਸੇ ਦਾ ਦਿਲ ਆ ਗਿਆ, ਹੈ ਨਾ, ਤੇ ਪ੍ਰਭ ਕਹਿੰਦੀ ਨਹੀਂ ਯਾਰ, ਤੇਰਾ ਦਿਲ ਨਹੀਂ ਚਾਹੀਦਾ, ਆਪਣੇ ਕੋਲ ਰੱਖ।
ਹੂੰ। ਜੀ। ਹੂੰ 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 ਹੂੰ। ਹਾਏ, ਇਹ ਨਾ ਬਹੁਤ ਹੀ ਵੱਡਾ ਕਿੱਸਾ ਆ ਕਾਲਜ ਟਾਈਮ ਦਾ।
ਹੂੰ। ਜੀ।
ਤੇ ਚਲੋ ਹੁਣ ਮੈਂ ਨਾਮ ਤਾਂ ਕੀ ਲੈਣਾ, ਮਤਲਬ ਹਨਾ ਏਦਾਂ ਹੀ।
ਹੂੰ। ਐਂ ਹੀ ਸੁਣਾ ਦਿਓ ਬਸ।
ਤੇ ਕਾਲਜ ਟਾਈਮ ਇਹ ਹੋਇਆ ਸੀਗਾ ਮੇਰੇ ਨਾਲ, ਮੇ- ਮਤਲਬ ਉਹਨੂੰ ਮੈਂ ਪਸੰਦ ਆ ਗਈ ਸੀਗੀ ਮੁੰਡੇ ਨੂੰ ਹਨਾ, ਉਹਨੇ ਮੈਨੂੰ ਮਤਲਬ ਬਹੁਤ ਹੀ ਜ਼ਿਆਦਾ ਫੋਲੋ ਕੀਤਾ, ਮਤਲਬ ਮੇਰੇ ਕਾਲਜ 'ਚ ਹੀ ਸੀਗਾ, ਤੇ ਈਵਨ ਕਿ ਮੇਰੇ ਕਦੇ ਬੱਸ 'ਚ ਆ ਜਾਣਾ, ਮਤਲਬ ਉਹਦੇ ਉਹ ਠੀਕ ਹੈ, ਉਹਦੀ ਫੀਲਿੰਗਸ ਸੀਗੀਆਂ, ਗ- ਮੈਂ ਉਹਨੂੰ ਗਲਤ ਨਹੀਂ ਕਹਿੰਦੀ, ਗੱਲ ਇਹ ਆ ਕਿ ਉਹ ਫੀਲਿੰਗਸ ਇੱਦਾਂ ਦੀਆਂ ਨਾ ਹੋਣ ਕਿ ਕਿਸੇ ਨੂੰ ਤੁਸੀਂ ਹਰਟ ਕਰ ਰਹੇ ਹੋ।
ਹਾਂਜੀ। ਹੂੰ। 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 ਹੂੰ
ਉਹਦੀ ਇੱਦਾਂ ਦੀ ਫੀਲਿੰਗ ਸੀਗੀਆਂ, ਉਹ ਮੈਨੂੰ ਹਰਟ ਕਰਦਾ ਸੀਗਾ ਕਿ ਕਦੇ ਮੈਂ ਤਾਂ ਇੱਕ ਇਹ ਹੁੰਦਾ ਅਨਕੰਫਰਟੇਬਲ ਤਾਂ ਡਿਫਰੈਂਟ ਥਿੰਗ ਹੁੰਦਾ ਆ।
ਹੂੰ ਕਿ ਤੁਸੀਂ ਅਨਕੰਫਰਟੇਬਲ ਹੋ ਜਾਂਦੇ ਸੀ। ਹੂੰ
ਇੱਕ ਇਹ ਹੋ ਜਾਂਦਾ, ਇੱਕ ਤਾਂ ਮੈਂ ਪਿੰਡ ਤੋਂ ਆਉਂਦੀ ਸੀ ਬੱਸ ਚੜ੍ਹ ਕੇ, ਹਨਾ, ਪਿੰਡ ਦੀ ਕੁੜੀ, ਪਿੰਡ ਦੀਆਂ ਇੰਨੀਆਂ ਸਵਾਰੀਆਂ ਹੋਣੀਆਂ ਮੇਰੇ ਨਾਲ ਜਾਂ ਪਿੰਡ ਦੀ ਬੱਸ, ਤੇ ਪਿੰਡੋਂ ਮੈਂ ਕਾਲਜ ਜਾਣਾ ਤਾਂ ਮੈਨੂੰ ਇੱਕ ਘੰਟਾ ਲੱਗਦਾ ਸੀਗਾ, ਤੇ ਉਹ ਜਰਨੀ ਮੈਨੂੰ ਪਤਾ ਮੈਂ ਕਿੱਦਾਂ ਕਰਨਾ ਸੀ, ਇੰਨਾ ਥੱਕ ਹਾਰ ਕੇ ਨਿਕਲਣਾ।
ਜੀ। ਹਾਂ। ਹੂੰ ਹੂੰ
ਸਮ ਟਾਈਮ ਇਹ ਹੁੰਦਾ ਸੀਗਾ ਕਿ ਬੱਸ ਵਿੱਚ ਸੀਟ ਨਹੀਂ ਮਿਲਦੀ ਤੇ ਚਲੋ ਵਾਰੀ ਵਿੱਚ ਹੀ ਖੜ੍ਹ ਜਾਂਦੇ ਸੀ, ਹਨਾ।
ਹਾਂ ਜੀ।
ਤੇ ਉਹ ਕੀ ਹੁੰਦਾ ਸੀਗਾ, ਉਹ ਮੁੰਡੇ ਨੇ ਨਾ ਮੈਨੂੰ ਇੰਨਾ ਜ਼ਿਆਦਾ ਕਰਨ ਲੱਗੇ ਕਿ ਮੈਂ ਇਹਨੂੰ ਤੈਨੂੰ ਪਸੰਦ ਕਰਦਾ, ਮੈਨੂੰ ਉਹਨੇ ਪ੍ਰਪੋਜ਼ ਕੀਤਾ। ਤੇ ਮੈਂ ਕਿਹਾ ਵੀ ਵੀ ਮੇਰਾ ਤਾਂ ਇੱਦਾਂ ਦਾ ਕੋਈ ਸੀਨ ਨਹੀਂ ਹੈਗਾ, ਹਨਾ, ਵੀ ਮੈਨੂੰ ਤਾਂ ਪਤਾ ਹੀ ਕਲੀਅਰ ਕੱਟ ਪਤਾ ਵੀ ਮੈਂ ਹੁਣ ਇਹ ਚੱਕਰਾਂ 'ਚ ਤਾਂ ਪੈਣਾ ਵੀ ਨਹੀਂ ਹੈਗਾ, ਕਿ ਇੰਨੀ ਉਮਰ ਏਜ ਵੀ ਨਹੀਂ ਹੈਗੀ, ਪਤਾ ਆ ਵੀ ਘਰਦਿਆਂ ਦਾ ਵਿਆਹ ਕਰਨਾ ਆ ਕਿ ਉਹ ਵੀ ਅਰੇਂਜ ਮੈਰਿਜ ਕਰਾਉਣੀ ਆ।
ਹੂੰ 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 ਜੀ।
ਤੇ ਉਦੋਂ ਇਹ ਚੀਜ਼ ਦਾ ਤਾਂ ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਇਸ ਲਾਈਨ ਵਿੱਚ ਵੀ ਆਉਣਾ।
ਜੀ।
ਤੇ ਤਾਂ ਉਦੋਂ ਨਾ ਉਹਨੇ ਮੈਨੂੰ ਇੰਨਾ ਪਰੇਸ਼ਾਨ ਕਰਨਾ, ਕਦੇ ਮੇਰੀ ਬੱਸ ਰੋਕ ਲੈਣੀ ਬੱਸ ਦੇ ਅੱਗੇ ਆ ਕੇ, ਕਦੇ ਮੇਰੀ ਬੱਸ ਵਿੱਚ ਚੜ੍ਹ ਜਾਣਾ, ਟਿਕਟ ਲੈ ਲੈਣੀ।
ਓ। ਹੂੰ
ਉਹ ਮੈਨੂੰ ਲੱਗਣਾ ਯਾਰ ਇਹ ਤਾਂ ਬੜਾ ਔਖਾ ਕੰਮ ਆ, ਮੈਂ ਟਿਕਟ ਕਹਿਣਾ ਉਹ ਕਿ ਜੀ ਹੋ ਗਈ, ਮੈਂ ਕਿਹਾ ਕੀ ਨੇ, ਮੈਂ ਪਿੱਛੇ ਦੇਖਣਾ ਉਹ ਬੈਠਾ, ਮਤਲਬ ਜਿਵੇਂ ਪ੍ਰੋਪਰ ਫਿਲਮਾਂ ਵਾਲੀ ਸਟੋਰੀ ਸੀਗੀ ਮੇਰੀ ਤਾਂ ਉਹ।
ਹੂੰ ਹੂੰ <laughs>
ਜੇ ਕਿਸੇ ਨੇ ਮੈਨੂੰ ਕਾਲਜ 'ਚ ਬੁਲਾ ਲਿਆ, ਮੇਰੇ ਕਲਾਸਮੇਟ ਨੇ ਵੀ, ਉਹਨੇ ਕਿਸੇ ਤੇ ਥੱਪੜ ਮਾਰ, ਕਿਸੇ ਲੱਤਾਂ ਤੋੜਤੀਆਂ, ਕਿਸੇ ਸਿਰ ਪਾੜਤਾ, ਕਿਸੇ ਪੱਗ ਲਾਤੀ।
ਹੂੰ ਹੂੰ ਓ।
ਇੰਨਾ ਜ਼ਿਆਦਾ ਔਖਾ ਹੋ ਗਿਆ ਸੀ ਨਾ ਕੰਮ।
ਹੂੰ
ਮੈਨੂੰ ਈਵਨ ਮੇਰੀ ਫਰੈਂਡਸ ਕਲਾਸਮੇਟ ਵੀ, ਕੁੜੀਆਂ ਵੀ ਬੁਲਾਉਣ ਹਟ ਗਈਆਂ ਸੀਗੀਆਂ ਵੀ ਜੇ ਇਹਨੂੰ ਬੁਲਾਵਾਂਗੇ ਤਾਂ ਪਤਾ ਨਹੀਂ ਕੀ ਹੋ ਜਾਊਗਾ, ਕਿ ਪੇਰੈਂਟਸ ਆਦੇ ਬੱਚਿਆਂ ਨੂੰ ਹਟਾਉਣ ਲੱਗ ਗਏ ਸੀ ਉਹਦੇ ਕਰਕੇ ਕਿ ਹਾਂ ਵੀ ਇੱਦਾਂ ਕੁਛ ਹੈਗਾ ਕਾਲਜ 'ਚ, ਉਹ ਕੁੜੀ ਕਰਕੇ ਨਾਮ ਮੇਰੇ 'ਤੇ ਹੁੰਦਾ ਸੀਗਾ, ਚਾਹੇ ਗਲਤੀ ਮੇਰੀ ਹੈ ਨਹੀਂ ਕਿ ਐਲੀਗੇਸ਼ਨ ਮੇਰੇ 'ਤੇ ਲੱਗਣਾ ਵਾ ਕਿ ਗਲਤੀ ਮੇਰੀ ਆ।
ਓ। ਹਾਂ। ਹੂੰ ਓਹੋ। ਹੂੰ ਹੂੰ
ਉਹ ਚੀਜ਼ਾਂ ਮੈਂ ਬਹੁਤ ਦੇਖੀਆਂ। ਮੈਂ ਫਿਰ ਘਰੇ ਦੱਸਿਆ ਵੀ ਇੱਦਾਂ ਕਰਕੇ ਉਹਨੇ ਮੈਂ ਇੱਦਾਂ ਕੀਤਾ ਹਨਾ, ਉਹ ਐਂ ਕਰਦਾ, ਮੈਨੂੰ ਤੰਗ ਕਰਦਾ।
ਹੂੰ।
ਸੋ ਮੈਂ ਤਾਂ ਕਾਲਜ ਜਾਣੋਂ ਹਟਣ ਲੱਗ, ਮੈਂ ਕਿਹਾ ਮੈਂ ਨਹੀਂ ਜਾਣਾ ਕਾਲਜ, ਵੀ ਮੈਂ ਜਾਣਾ ਨਹੀਂ ਕਿ ਮੈਨੂੰ ਇੰਨਾ ਤੰਗ ਕਰਦਾ ਇੱਕ ਮੁੰਡਾ।
ਅੱਛਾ। ਹੂੰ।
ਮੇਰੇ ਇਹ ਹੁੰਦਾ ਸੀ ਕੁਛ ਵੀ ਹੁੰਦਾ ਮੈਂ ਘਰੇ ਆ ਕੇ ਦੱਸ ਦਿੰਦੀ ਸੀਗੀ, ਤੇ ਮੰਮੀ ਨੇ ਕਹਿਣਾ ਵੀ ਤੂੰ ਤੂੰ ਕਾਹਤੋਂ ਡਰਦੀ ਆ, ਅਸੀਂ ਹੈਗੇ ਆ ਨਾ, ਤੂੰ ਕਾਲਜ ਪੜ੍ਹੇਂਗੀ, ਤੂੰ ਉਹਦੇ ਪਿੱਛੇ ਕਾਲਜ ਨਹੀਂ ਛੱਡੇਂਗੀ, ਪੜ੍ਹਾਈ ਨਹੀਂ ਛੱਡਣੀ ਤੂੰ।
ਜੀ। ਹੂੰ ਹੂੰ।
ਤੇ ਚਲੋ ਉਹਨਾਂ ਨੇ ਕਹਿਣਾ, ਮੈਂ ਕਿ ਮੈਨੂੰ ਇਹ ਲੱਗਦਾ ਹੁੰਦਾ ਸੀ ਬੁਰਾ ਕਿ ਮੈਨੂੰ ਕੋਈ ਬੁਲਾਉਂਦਾ ਤਾਂ ਹੈ ਨਹੀਂਗਾ, ਹਨਾ।
ਹਾਂ, ਬਿਲਕੁਲ, ਤੁਸੀਂ ਇਕੱਲੇ ਹੋ ਗਏ।
ਉਹ ਮੈਨੂੰ ਉਹ ਚੀਜ਼ ਮੈਨੂੰ ਹਾਂ ਮੈਨੂੰ ਉਹ ਚੀਜ਼ ਬਹੁਤ ਹਰਟ ਕਰਨ ਲੱਗੀ ਕਿ ਮੈਂ ਕਿਹਾ ਮੈਨੂੰ ਕੋਈ ਨਹੀਂ ਬੁਲਾਉਂਦਾ ਹੈਗਾ।
ਹੂੰ
ਮੈਂ ਕਿਹਾ ਮੰਮੀ ਮੈਂ ਨਹੀਂ ਜਾਣਾ ਹੈਗਾ, ਤੇ ਮੈਨੂੰ ਕੋਈ ਨਹੀਂ ਬੁਲਾਉਂਦਾ।
ਹੂੰ।
ਤੇ ਫਿਰ ਵੀ ਚਲੋ ਕਰਦੇ ਕਰਾਉਂਦੇ ਮੈਂ ਗ੍ਰੈਜੂਏਸ਼ਨ ਕੰਪਲੀਟ ਕੀਤੀ। ਫਿਰ ਉਹਨੇ ਮੇਰਾ ਨਾਮ ਲਿਖਵਾ ਲਿਆ ਤੇ ਹਾਂ ਮਤਲਬ ਬ੍ਰਦਰ ਨੂੰ ਸਮਝਾ ਕੇ ਵੀ ਇਹ ਫਿਰ ਵੀ ਉਹਨੂੰ ਸਮਝ ਨਹੀਂ ਆਈ।
ਅੱਛਾ। ਹੂੰ
ਫਿਰ ਉਹਨੇ ਜਦੋਂ ਮੇਰਾ ਨਾਮ ਲਿਖਾਇਆ, ਫਿਰ ਅਸੀਂ ਪੁਲਿਸ ਕੰਪਲੇਂਟ ਕੀਤੀ, ਤੇ ਫਿਰ ਥੋੜ੍ਹਾ ਜਿਹਾ ਹੋਇਆ, ਫਿਰ ਉਹਨੇ ਨਾਮ ਨੂਮ ਕਹਿੰਦੇ ਰਿਮੂਵ ਕਰਵਾਤਾ ਸੀਗਾ।
ਹੂੰ।
ਬਸ ਇਹ ਵਾਲਾ ਸੀਨ ਸੀਗਾ ਮੇਰਾ ਤਾਂ ਬਹੁਤ ਹੀ ਡੇ- ਤਿੰਨ ਸਾਲ।
<laughs> ਮਤਲਬ ਕਾਫੀ ਤੁਸੀਂ ਮਤਲਬ ਇਹ ਚੀਜ਼ ਹੈ ਕਿ ਕੰਫਰਟ ਅਨਕੰਫਰਟੇਬਲ ਐਂਡ ਹਰਟ ਹੋਣਾ ਬਿਲਕੁਲ ਹਾਂ।
ਹਾਂ, ਸਹੀ ਗੱਲ ਆ। ਮੈਂ ਤਾਂ ਤਿੰਨ ਸਾਲ ਮੈਨੂੰ ਪਤਾ ਮੈਂ ਕਿੱਦਾਂ ਕੱਢੇ ਨੇ। ਉਹ ਟਾਈਮ ਨਾ ਬਹੁਤ ਹੀ ਗੰਦਾ ਸੀਗਾ। ਇੱਦਾਂ ਕਦੇ ਕਿਸੇ ਨਾਲ ਹੋਵੇ ਨਾ, ਪਰ ਪਲੀਜ਼ ਇੱਦਾਂ ਤੰਗ ਨਹੀਂ ਕਰਨਾ ਚਾਹੀਦਾ ਕਿਸੇ ਨੂੰ ਵੀ, ਕਰਿਆ ਵੀ ਨਾ ਕਰੋ।
ਹੂੰ
ਤੇ ਇਹ ਦੇਖਿਆ ਕਰੋ, ਕੁੜੀ ਠੀਕ ਆ, ਜੇ ਤੁਹਾਡੀ ਫੀਲਿੰਗਸ ਹੈਗੀ ਤਾਂ ਉੱਦਾਂ ਉਹਨੂੰ ਦੱਸ ਦਿਓ, ਜੇ ਉਹ ਐਗਰੀ ਹੈਗੀ ਆ ਤਾਂ ਠੀਕ ਆ, ਅਦਰਵਾਈਜ਼ ਉਹਨੂੰ ਇੱਦਾਂ ਟੋਲਰੇਟ ਨਾ, ਹਨਾ, ਟੌਰਚਰ ਨਾ ਕਰੋ ਕਿ ਹਾਂ ਵੀ ਤੂੰ ਹੀ ਆ ਜੋ ਹੈਗੀ ਆ।
ਹਾਂ।
ਅਗਲੇ ਅਗਲੀ ਵਿਚਾਰੀ ਮੰਨੇ ਨਾ ਕੁਛ ਨਾ, ਫਿਰ ਮੁੜ ਕੇ ਫਿਰ ਉਹ ਗਲਤ ਹੁੰਦਾ ਸਾਰਾ ਸਿਸਟਮ ਕਿ ਹਾਂ ਫਿਰ ਉਹ ਉਹਨਾਂ ਨੂੰ ਲੱਗਦਾ ਸਾਡੀ ਈਗੋ ਹਰਟ ਹੋਈ ਆ, ਹਨਾ।
ਹੂੰ। ਜੀ। ਹਾਂ।
ਇਹ ਬਹੁਤ ਹੁੰਦੀ ਚੀਜ਼ਾਂ, ਪਰ ਮੈਨੂੰ ਲੱਗਦਾ ਠੀਕ ਆ, ਜੇ ਤੁਹਾਨੂੰ ਕੋਈ ਪਸੰਦ ਆਉਂਦਾ ਤਾਂ ਉੱਦਾਂ ਫੀਲਿੰਗ ਸ਼ੇਅਰ ਕਰ ਦਿਓ, ਪਰ ਇੱਦਾਂ ਨਹੀਂ ਜੋ ਮੈਂ ਫੇਸ ਕੀਤਾ।
ਹੂੰ, ਕਿਸੇ ਨੂੰ ਤੰਗ ਨਾ ਕਰੋ।
ਹਾਂ, ਬਹੁਤ ਗਲਤ ਸੀਗਾ ਉਸ।
ਹਾਂ, ਬਿਲਕੁਲ। ਜੀ। ਅੱਛਾ, ਅ, ਜਿੱਦਾਂ ਨਾ ਅਸੀਂ ਟ੍ਰੇਲਰ ਦੇ ਵਿੱਚ ਵੇਖਦੇ ਹਾਂ ਕਿ ਅ, ਅਹ, ਕੀ ਨਾ ਮਤਲਬ ਕਿ ਅ, ਪੰਗੂ ਮੈਡਮ ਤੇ ਰੂਪੀ ਮੈਮ ਤੁਹਾਡੇ ਉੱਤੇ ਕਮੈਂਟ ਕਰਦੇ ਨੇ, ਹਨਾ?
ਹੂੰ ਹੂੰ ਹੂੰ
ਤਾਂ ਅ, ਅਗਰ ਅਸੀਂ ਰੀਅਲ ਲਾਈਫ ਦੇ ਵਿੱਚ ਵੇਖੀਏ ਤਾਂ ਰੀਅਲ ਲਾਈਫ ਵਿੱਚ ਵੀ ਇਹ ਚੀਜ਼ਾਂ ਹਮੇਸ਼ਾ ਕਹੀਆਂ ਜਾਂਦੀਆਂ ਆ ਕਿ ਇੱਕ ਕੁੜੀ ਕੁੜੀ ਦੀ ਦੁਸ਼ਮਣ ਹੁੰਦੀ ਹੈ।
ਜੀ। ਹਾਂ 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 ਹਾਂ, ਇਹ ਤਾਂ ਹੈ। ਹੂੰ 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 ਹੂੰ
ਤੁਹਾਨੂੰ ਲੱਗਦਾ ਹੈ ਕਿ ਜੇ ਇਹ ਇੱਕ ਕੁੜੀ ਕੁੜੀ ਦੇ ਸਪੋਰਟ ਦੇ ਵਿੱਚ ਖੜੀ ਹੋ ਜਾਏ ਤਾਂ ਮੈਨੂੰ ਲੱਗਦਾ ਕਿ ਬਹੁਤ ਕੁਝ ਜਿਹੜਾ ਚੇਂਜ ਹੋ ਸਕਦਾ।
ਹੂੰ ਬਿਲਕੁਲ ਹੁੰਦਾ ਆ। ਮੈਨੂੰ ਲੱਗਦਾ ਕੁੜੀਆਂ ਦੇ ਨਾਲੋਂ ਮੁੰਡੇ ਬੈਸਟ ਹੁੰਦੇ ਆ ਫਰੈਂਡਸ।
ਹੂੰ।
ਚਾਹੇ ਮੁੰਡੇ ਨੂੰ ਫਰੈਂਡ ਬਣਾ ਲਓ, ਉਹ ਵੀ ਬੈਸਟ ਰਹਿਣਗੇ, ਹਨਾ।
ਹੂੰ।
ਮੁੰਡਿਆਂ ਦੀ ਯਾਰੀ ਇੰਨੀ ਵਧੀਆ ਹੁੰਦੀ ਹੈ, ਸਟਰੋਂਗ ਹੁੰਦੀ, ਚਾਹੇ ਉਹ ਲੜ ਵੀ ਪੈਣ, ਤੁਹਾਨੂੰ ਪਤਾ ਨਹੀਂ ਲੱਗੂਗਾ ਕਿ ਇਹ ਲੜੇ ਹੋਏ ਨੇ ਆਪਸ ਵਿੱਚ, ਕਿ ਬੋਲਦੇ ਨਹੀਂ, ਫਿਰ ਵੀ ਇਕੱਠੇ ਇੱਦਾਂ ਰਹਿੰਦੇ ਆ।
ਹੂੰ। ਹਾਂ।
ਕੁੜੀਆਂ ਵਿੱਚ ਥੋੜ੍ਹਾ ਇਹ ਹੋ ਜਾਂਦਾ ਮੈਨੂੰ ਲੱਗਦਾ, ਚਾਹੇ ਇਹ ਨਹੀਂਗਾ ਕਿ ਸਾਡੀ ਇੰਡਸਟਰੀ ਦੀ ਗੱਲ ਆ, ਕਿਤੇ ਵੀ ਲਾ ਲਓ, ਕੋਈ ਵੀ ਕਿਤੇ ਕੰਮ ਕਰਦੇ ਆ, ਥੋੜ੍ਹਾ ਜਿਹਾ ਮੈਨੂੰ ਲੱਗਦਾ ਕੁੜੀਆਂ ਦੇ ਰੱਬ ਵੱਲੋਂ ਕੋਈ ਨੇਚਰ ਵਿੱਚ ਹੀ ਕੁਛ ਹੈਗਾ ਵਾ ਕਿ ਉਹ ਇੱਕ ਦੂਜੇ ਨੂੰ, ਇਹ ਨਹੀਂਗਾ ਕਿ ਉਹ ਇੱਥੇ ਉਹਨੂੰ ਦੇਖ ਨਹੀਂ ਸਕਦੇ ਇੱਕ ਦੂਜੇ ਨੂੰ, ਕਿ ਸ਼ਾਇਦ ਉਹਨਾਂ ਦੇ ਇਨਸਿਕਿਉਰਿਟੀ ਆ ਜਾਂਦੇ ਜਾਂ ਇਹ ਹੋ ਜਾਂਦਾ, ਕੰਪੀਟੀਸ਼ਨ ਆ ਜਾਂਦਾ, ਹਨਾ, ਕਿ ਨਹੀਂ ਇਹ ਮੇਥੋਂ ਵੱਧ ਕਿਵੇਂ ਚਲੀ ਗਈ, ਇਹ ਤਾਂ ਹੁਣ ਆਈ ਆ, ਜਾਂ ਕੁਛ ਵੀ, ਹਨਾ, ਜਾਂ ਉਹਦੀ ਉਹ ਅਗਲਾ ਕਾਹਤੋਂ ਇੰਨਾ ਬੌਸ ਇੰਨਾ ਉਹਦੀ ਕਿਉਂ ਪ੍ਰੇਜ਼ ਕਰਦਾ ਆ, ਮੈਨੂੰ ਕਾਹਤੋਂ ਨਹੀਂ ਅੱਗੇ ਰੱਖਿਆ, ਅੱਛਾ ਇਹ ਤਾਂ ਉਹਦੀ ਚਮਚਾਗਿਰੀ ਕਰਦੀ ਤਾਂ ਕਰਦਾ ਹੋਣਾ, ਤਾਂ ਹੀ ਉਹਨੂੰ ਕੰਮ ਮਿਲ ਰਿਹਾ।
ਹੂੰ। ਹੂੰ। ਜੀ। ਹੂੰ। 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 ਹੂੰ।
ਇਹ ਕੁੜੀਆਂ ਵਿੱਚ ਹੈਗਾ ਆ। ਮਤਲਬ ਮੈਨੂੰ ਲੱਗਦਾ ਕੁੜੀਆਂ ਜ਼ਿਆਦਾ ਨਾ ਕੁੜੀਆਂ ਦੇ ਕਰੈਕਟਰ ਤੇ ਗੱਲ ਕਰਦੀਆਂ ਨੇ, ਹਨਾ, ਮੁੰਡੇ ਨਹੀਂ ਕਦੇ ਵੀ ਕਿਸੇ ਤੇ ਗੱਲ ਕਰਨਗੇ।
ਹੂੰ। ਹੂੰ।
ਕੁੜੀਆਂ ਵਿੱਚ ਇਹ ਚੀਜ਼ ਹੈਗੀ ਆ ਕਿ ਕਿਸੇ ਦੀ ਫਾਲਤੂ ਗੱਲ ਕਰਨੀ ਕਿ ਹਾਂ ਉਹ ਤਾਂ ਇੱਦਾਂ ਜੀ, ਉਹ ਤਾਂ ਇੱਦਾਂ, ਉਹ ਤਾਂ ਉਹਦੇ ਨਾਲ। ਹੁਣ ਤੁਸੀਂ ਇਹੀ ਲਾ ਲਓ, ਜੇ ਮੇਰੇ ਚਾਰ ਫਿਲਮਾਂ ਕਿ- ਕਿਸੇ ਸੇਮ ਐਕਟਰ ਨਾਲ ਆ ਗਈਆਂ, ਚਾਹੇ ਮੇਰੇ ਚਾਰ ਗਾਣੇ ਸੇਮ ਨਾ ਆ ਗਏ, ਮੈਨੂੰ ਉਹਦੇ ਨਾਲ ਜੋੜ ਦੇਣਗੇ, ਹਨਾ।
ਹਾਂਜੀ। ਜੀ। ਹੂੰ, ਬਿਲਕੁਲ।
ਇਹ ਚੀਜ਼ ਹੈਗੀ ਆ, ਮਤਲਬ ਹਰ ਕਿਤੇ ਹੀ ਆ। ਮੈਨੂੰ ਲੱਗਦਾ ਇਹ ਚੀਜ਼ ਗਲਤ ਆ ਕਿ ਬਿਨਾਂ ਗੱਲ ਤੋਂ ਕਿਸੇ ਤੇ ਐਲੀਗੇਸ਼ਨ ਲਗਾਉਣੇ ਗਲਤ।
ਹੂੰ, ਲੱਗਦਾ ਕਿ ਅ, ਜਿੱਦਾਂ ਅਸੀਂ ਕਹਿ ਰਹੇ ਹਾਂ ਕਿ ਅਸੀਂ ਬਹੁਤ ਤਰੱਕੀ ਕਰ ਰਹੇ ਹਾਂ, ਪਰ ਸਾਨੂੰ ਇਹ ਚੀਜ਼ਾਂ 'ਚ ਵੀ ਤਰੱਕੀ ਕਰਨੀ ਚਾਹੀਦੀ ਹੈ।
ਹੂੰ ਹੂੰ ਇਹ ਤਾਂ ਹੈਗਾ ਹੀ ਆਬਵੀਅਸਲੀ, ਕਿਉਂਕਿ ਇਹ ਤੁਹਾਨੂੰ ਨਾ ਮੈਂਟਲੀ ਡਿਸਟਰਬ ਕਰਦੀਆਂ ਨੇ ਚੀਜ਼ਾਂ।
ਹੂੰ।
ਜੇ ਹੁਣ ਕੁਛ ਵੀ ਹੈ, ਤੁਸੀਂ ਲਗਾ ਲਓ ਕਿ ਹਾਂ ਜੇ ਮੈਂ ਗਰੋ ਵੀ ਕਰ ਰਹੀ ਹਾਂ, ਜੇ ਅਗਲੇ ਨੇ ਮੈਨੂੰ ਦੇਖ ਦੇਖ ਕੇ ਇੱਦਾਂ ਕਰੀ, ਅੱਛਾ ਇਹ ਤਾਂ ਇੱਦਾਂ ਸੀ, ਮਤਲਬ ਉਹ ਚੀਜ਼ ਨੂੰ ਗਲਤ ਵੇ ਨਾਲ ਕਰਨ ਸ਼ੁਰੂ ਕਰ ਦੇਣਾ, ਨਹੀਂ ਨਹੀਂ ਇਹਨੂੰ ਕੰਮ ਇੱਦਾਂ ਨਹੀਂ ਮਿਲਿਆ, ਗਲਤ ਨਾਲ ਇੱਦਾਂ ਮਿਲਿਆ ਵਾ, ਹਨਾ।
ਹੂੰ।
ਇਹ ਚੀਜ਼ ਹੁੰਦੀਆਂ ਨੇ, ਸਾਰੇ ਕਿਤੇ ਹੈਗੀਆਂ ਨੇ।
ਹੂੰ।
ਤਾਂ ਹੈਗਾ ਆ, ਮੈਨੂੰ ਤਾਂ ਆਪ ਲੱਗਦਾ ਇਹ ਚੇਂਜ ਹੋਣਾ ਚਾਹੀਦਾ ਆ ਕਿ ਕੁੜੀਆਂ ਕੁੜੀਆਂ ਦੀ ਫਰੈਂਡਸ ਨਹੀਂ। ਮੇਰੀ ਖੁਦ ਨਹੀਂ ਕੋਈ ਫਰੈਂਡ ਹੈਗੀ, ਮੈਂ ਐਵੇਂ ਕਵਾਂ ਮੈਂ, ਕਿਉਂਕਿ ਮੇਰਾ ਇਹ ਹੈ ਕਿ ਮੈਂ ਕਦੇ ਬਣਾਈ ਨਹੀਂ ਗਈ ਆ, ਮਤਲਬ ਇੱਕ ਨੇਚਰ ਨਹੀਂ ਨਾ, ਮਤਲਬ ਇੱਕ ਹੁਣ ਮੈਚ ਨਹੀਂ ਕੀਤਾ ਕਿਸੇ ਨਾਲ, ਵਾਈਬ ਨਹੀਂ ਮੈਚ ਕੀਤੀ, ਜਾਂ ਮੈਨੂੰ ਇਹ ਆ ਕਿ ਲਾ ਲਓ ਕਿ ਮੈਨੂੰ ਬਹੁਤੇ ਸਰਕਲ ਨਹੀਂ ਮੇਰੇ, ਸ਼ਾਇਦ ਮੇਰਾ ਨੇਚਰ ਇਹ ਆ।
ਹੂੰ। ਓਕੇ। ਜੀ। ਹੂੰ, ਮੈਚ ਨਹੀਂ ਕੀਤਾ ਕਿਸੇ ਨਾਲ। ਹੂੰ।
ਮੇਰੇ ਕਾਲਜ ਟਾਈਮ ਦੀ ਮੇਰੇ ਫਰੈਂਡ ਮੇਰੇ ਨਾਲ ਆ, ਮੇਰੇ ਸਕੂਲ ਟਾਈਮ ਦੇ ਮੇਰੇ ਫਰੈਂਡਸ ਮੇਰੇ ਨਾਲ ਨੇ, ਇੰਡਸਟਰੀ ਦਾ ਨਹੀਂ ਹੈਗਾ ਕੋਈ ਵੀ।
ਹੂੰ। ਹੂੰ।
ਮਤਲਬ ਉੱਦਾਂ ਮੇਰੇ ਨਾਲ ਸਭ ਦੀ ਵਧੀਆ ਵਾ, ਮੈਂ ਸਭ ਨਾਲ, ਹਾਂ, ਇਹ ਨਹੀਂ ਗਾ ਕਿ ਮੈਂ ਇਹ ਨਹੀਂ ਕਹਿ ਸਕਦੀ ਕਿ ਮੈਂ ਉਹ ਬਹੁਤ ਕਲੋਜ਼ ਆ ਤੇ ਮੈਂ ਉਹਨਾਂ ਘੁੰਮਣ ਫਿਰਨ ਜਾਂਦੀ ਜਾਂ ਕਿਤੇ ਅਸੀਂ ਬੈਠ ਕੇ ਡਿਨਰ ਕਰਦੇ ਹਾਂ, ਇੱਦਾਂ ਦਾ ਕੋਈ ਨਹੀਂ ਹੈ, ਜਾਂ ਪਾਰਟੀ 'ਤੇ ਜਾਂਦੇ ਹਾਂ, ਇੱਦਾਂ ਦਾ ਨਹੀਂ ਹੈਗਾ।
ਹੂੰ। ਬਟ ਇੱਕ ਕਲੋਜ਼ ਵਨ ਨਹੀਂ। ਹੂੰ
ਅਦਰਵਾਈਜ਼ ਮੇਰੇ ਸਭ ਨਾਲ ਬਹੁਤ ਵਧੀਆ, ਸਾਰੇ ਇੰਡਸਟਰੀ ਵਧੀਆ ਵਾ, ਮਤਲਬ ਸਭ ਨਾਲ ਹੱਸ ਖੇਡ ਕੇ ਬੋਲਦੇ, ਜਦੋਂ ਕੰਮ ਕਰਦੇ ਕੰਮ, ਅਦਰਵਾਈਜ਼ ਕੰਮ ਕੀਤਾ ਉੱਥੇ ਤੱਕ ਇਸੇ ਰੱਖ ਕੇ ਆ ਜਾਂਦੇ ਵਾਪਸ।
ਹੂੰ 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 ਓਕੇ, ਤਾਂ ਇਹ ਫਿਲਮ ਦੇ ਵਿੱਚ ਜੇ ਅਸੀਂ ਗੱਲ ਕਰੀਏ ਤਾਂ ਮਨਰਾਜ ਜਿਵੇਂ ਨਵੀਂ ਹੈ, ਹੈਨਾ?
ਹੂੰ। ਹਾਂਜੀ ਹਾਂਜੀ।
ਤੁਸੀਂ ਕਾਫੀ ਸਾਰੇ ਪ੍ਰੋਜੈਕਟਸ ਕਰ ਚੁੱਕੇ ਹੋ, ਤਾਂ ਕੋਈ ਉਹਨਾਂ ਨੂੰ ਤੁਸੀਂ ਦੱਸਦੇ ਹੁੰਦੇ ਸੀਗੇ ਕਿ ਹਾਂ ਮਨਰਾਜ ਇਹਨੂੰ ਇੱਦਾਂ ਕਰ ਲੈ ਜਾਂ ਇਹਨੂੰ ਇੱਦਾਂ, ਕਿ ਜੋ ਤੁਸੀਂ ਫੇਸ ਕੀਤਾ ਆਪਣੀ ਸਟਾਰਟਿੰਗ ਡੇਜ਼ ਦੇ ਵਿੱਚ ਕਿ ਉਹਨਾਂ ਨੂੰ ਨਾ ਫੇਸ ਕਰਨਾ ਪਵੇ?
ਹੂੰ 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 ਹੂੰ। ਹੂੰ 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 ਜੀ। ਹੂੰ। ਅ ਮਨਰੀਤ ਵਧੀਆ ਕੁੜੀ ਹੈ ਬਹੁਤ, ਮਤਲਬ ਵਧੀਆ, ਜਿੰਨਾ ਕੁ ਮੈਂ ਉਹਨੂੰ ਦੇਖਿਆ ਕੰਮ ਕਰਦੀ ਨੂੰ, ਵਧੀਆ ਕੀਤਾ ਉਹਨੇ। ਫਸਟ ਡੈਬਿਊ ਉਹਨੇ, ਮੈਨੂੰ ਲੱਗਦਾ ਉਹਨੂੰ ਦੱਸਣ ਦੀ ਲੋੜ ਨਹੀਂ ਪਈ, ਉਹ ਇੰਨੀ ਕੁ ਤਿਆਰੀ ਨਾਲ ਆਈ ਹੋਈ ਸੀਗੀ, ਹਨਾ।
ਹੂੰ
ਕਦੇ ਕਦੇ ਬਾਈ ਚਾਂਸ ਉਹਨੂੰ ਕੁਛ ਲੱਗਿਆ ਕਿ ਮੈਂ ਦੇਖੋ ਕੌਣ ਆ ਸਿਖਾਉਣ ਵਾਲੀ, ਮੈਂ ਤਾਂ ਹਨਾ, ਮੈਂ ਤਾਂ ਖੁਦ ਸਿੱਖ ਰਹੀ ਹਾਂ ਕਿ ਠੀਕ ਆ, ਕਦੇ ਕਦੇ ਉਹਨੇ ਮੈਨੂੰ ਕੁਛ ਪੁੱਛਣਾ ਤੇ ਮੈਂ ਉਹ ਦੱਸ ਸਕਦੀ।
ਹੂੰ
ਮੈਂ ਹੁਣ ਕਿਸੇ ਨੂੰ ਇੱਦਾਂ ਨਹੀਂ ਕਿ ਹੈਗਾ ਕਿ ਮੈਂ ਕਿਸੇ ਨੂੰ ਸਿਖਾ ਸਕਦੀ, ਜਿੰਨਾ ਕੁ ਮੈਨੂੰ ਨੌਲੇਜ ਆ ਉਹ ਮੈਂ ਦੱਸ ਸਕਦੀ ਹਾਂ, ਉਨਾ ਕੁ ਮੈਂ ਜ਼ਰੂਰ ਦੱਸਿਆ ਵਾ। ਪਰ ਬਹੁਤ ਵਧੀਆ ਕੰਮ ਕੀਤਾ ਉਹਨਾਂ ਨੇ, ਫਸਟ ਡੈਬਿਊ ਆ, ਚਲੋ ਪਰਮਾਤਮਾ ਉਹਨਾਂ ਨੂੰ ਹੋਰ ਤਰੱਕੀਆਂ ਦੇਣ।
ਜੀ। ਅਗਰ ਮੈਂ PRABH GREWAL ਦੀ ਗੱਲ ਕਰਾਂ ਤਾਂ ਪ੍ਰਭ, ਤੁਸੀਂ ਬਹੁਤ ਸਾਰੇ ਪ੍ਰੋਜੈਕਟ ਪੰਜਾਬੀ ਵਿੱਚ ਕਰ ਚੁੱਕੇ ਹੋ, ਹਨਾ?
ਹਾਂਜੀ। ਜੀ। ਹੂੰ
ਤਾਂ ਅੱਗੇ ਤੁਹਾਡਾ ਕੁਝ ਹੈ ਕਿ bollywood ਜਾਂ ਫਿਰ ਅੱਜ ਕੱਲ੍ਹ ਜੇ ਅਸੀਂ ਗੱਲ ਕਰੀਏ ਸਾਊਥ ਦੀ ਇੰਡਸਟਰੀ ਬਹੁਤ ਜ਼ਿਆਦਾ ਅਪ ਹੋ ਰਹੀ ਹੈ, ਤਾਂ ਮਤਲਬ ਉੱਧਰ ਕੰਮ ਕਰਨ ਦਾ ਹੈ ਕੁਝ?
ਹੂੰ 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 ਜੀ। ਅ ਗੱਲ ਇਹ ਕਿ ਮੈਂ ਆਲਰੇਡੀ ਕਰ ਚੁੱਕੀ ਹਾਂ ਸਾਊਥ ਦੀ ਵੀ।
ਸਾਊਥ ਦੇ ਵਿੱਚ?
ਜੀ।
ਓ ਵਾਹ।
ਤੇ ਮੈਂ ਸਾਊਥ ਦੀ ਮੂਵੀ ਕੀਤੀ ਸੀਗੀ ਅਸੀਂ ਅ, ਰਾਮਾਨਾਡੂ ਸਟੂਡੀਓ, ਉੱਥੇ ਉਹਨਾਂ ਨੇ ਸਟੂਡੀਓ ਕੀਤੀ ਸੀਗੀ।
ਹੂੰ
ਤੇ ਉਹਦਾ ਕੀ ਹੋਇਆ ਕਿ ਬਹੁਤ ਸੋਹਣਾ ਸ਼ੂਟ ਹੋਇਆ, ਸਾਰਾ ਕੁਝ ਹੋ ਗਿਆ ਸੀ, ਕਰੋਨਾ ਆ ਗਿਆ, ਉਹ ਮਤਲਬ ਵਿੱਚ ਹੀ ਰਹਿ ਗਿਆ ਸਾਡਾ ਸ਼ੂਟ, ਤੇ ਨਾ ਤਾਂ ਉਹ ਰਿਲੀਜ਼ਿੰਗ ਤੇ ਹੋਇਆ, ਨਾ ਮਤਲਬ ਕੰਪਲੀਟ ਹੋਇਆ, ਉਹਦੇ ਕਰਕੇ ਥੋੜਾ ਵਿੱਚ ਰਹਿ ਗਿਆ ਵਾ।
ਹੂੰ ਓ ਓਹੋ, ਓਕੇ। ਹੂੰ ਹੂੰ
ਤੇ ਮੈਂ ਜ਼ਰੂਰ ਕੀਤੀ ਸੀ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਉੱਥੇ।
ਹੂੰ
ਤੇ bollywood ਮੈਂ ਹੁਣੇ ਕਰਕੇ ਆਈ ਹਾਂ, ਮਤਲਬ ਪ੍ਰਾਈਮ ਦਾ ਪ੍ਰੋਜੈਕਟ ਕਰਕੇ ਆਈ ਹਾਂ ਹਿੰਦੀ, ਤੇ ਉਹ ਵੀ ਐਕਸਪੀਰੀਅੰਸ ਬਹੁਤ ਸੋਹਣਾ ਸੀਗਾ।
ਜੀ।
ਮਤਲਬ ਉੱਥੋਂ ਸਿੱਖਣ ਨੂੰ ਬਹੁਤ ਕੁਛ ਮਿਲਿਆ ਦੋਨਾਂ ਜਗ੍ਹਾ ਤੋਂ ਮੈਨੂੰ, ਕਿ ਇੰਨੀ ਪ੍ਰੋਫੈਸ਼ਨਲਿਜ਼ਮ ਉਹ ਕੰਮ ਕਰਦੇ ਨੇ, ਇੰਨਾ ਉਹਨਾਂ ਵਿੱਚ ਕੰਮ ਕਰਨ ਦਾ ਨੌਲੇਜ ਹੈਗੀ ਆ ਹਰ ਚੀਜ਼ ਦੀ, ਉਹ ਪਹਿਲਾਂ ਹੀ ਪ੍ਰਿਪੇਅਰ ਹੁੰਦੇ ਆ ਹਰ ਚੀਜ਼ ਲਈ।
ਹੂੰ ਹੂੰ ਹੂੰ
ਸਾਡੇ ਇੱਦਾਂ ਥੋੜ੍ਹਾ ਹੈਗਾ ਵਾ ਕਿ ਸਾਨੂੰ ਥੋੜ੍ਹੀ ਇੱਥੋਂ ਦਾ ਚਾਹੇ ਫਾਈਨਾਂਸ ਲਗਾ ਲਓ ਜਾਂ ਕੁਛ ਵੀ ਹੈ ਨਾ, ਕੋਈ ਨਾ ਕੋਈ ਪ੍ਰੋਬਲਮ ਆਉਂਦੀਆਂ ਨੇ, ਪਰ ਉੱਥੋਂ ਦੀ ਉਹਨਾਂ ਦੀ ਇੰਨੀ ਪ੍ਰੀਪਰੇਸ਼ਨ ਹੁੰਦੀ ਹੈ ਸਭ ਤੋਂ ਪਹਿਲਾਂ, ਮਤਲਬ ਤਿੰਨ ਤਿੰਨ ਚਾਰ ਚਾਰ ਸਾਲ ਦੀਆਂ ਪ੍ਰੀਪਰੇਸ਼ਨਾਂ ਕਰਕੇ ਉਹ ਪ੍ਰੋਪਰ ਵੇ ਨਾਲ ਆਉਂਦੇ ਨੇ, ਹੈ ਨਾ।
ਹੂੰ ਹੂੰ
ਬਾਕੀ ਉਹਨਾਂ ਟਾਈਮਿੰਗ ਬਹੁਤ ਸੋਹਣੀ ਆ, ਸਕ੍ਰਿਪਟ ਦੇਣ ਦਾ ਤਰੀਕਾ, ਹਰ ਚੀਜ਼ ਲਿਖਣ ਦਾ ਉਹ ਬਹੁਤ ਵਧੀਆ, ਮਤਲਬ ਪ੍ਰੋਫੈਸ਼ਨਲਿਜ਼ਮ ਉੱਥੇ ਦਿਖਦਾ ਆ, ਤੁਹਾਨੂੰ ਸਿੱਖਣ ਨੂੰ ਬਹੁਤ ਕੁਛ ਮਿਲਦਾ।
ਹੂੰ ਜੀ, ਤਾਂ ਮਤਲਬ ਅਸੀਂ ਵੇਖ ਸਕਦੇ ਹਾਂ ਕਿ ਹੁਣ ਅੱਗੇ ਚੱਲ ਕੇ ਕੀ ਪਤਾ ਪੰਜਾਬੀ ਇੰਡਸਟਰੀ 'ਚ ਤੁਸੀਂ ਘੱਟ ਕੰਮ ਕਰੋ ਤੇ ਸਾਊਥ 'ਚ ਜ਼ਿਆਦਾ ਹੈ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਜੀ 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 ਮੈਨੂੰ ਮਤਲਬ ਸ਼ੁਰੂ ਤੋਂ ਹੀ ਮੈਂ ਸ਼ਾ ਮੈਂ ਨਾ ਕਲਕੱਤਾ ਬੋਰਨ ਆ, ਤੇ ਉੱਥੋਂ ਦਾ ਮੈਨੂੰ ਲੱਗਦਾ ਥੋੜ੍ਹਾ ਜਿਹਾ ਮੇਰੇ ਵਿੱਚ ਹੈਗਾ ਕਿ ਮੈਂ ਜਿਵੇਂ ਬੰਗਾਲੀ ਕਰਾਂ, ਬੰਗਾਲੀ ਕੁਛ ਵੀ ਹੈ ਨਾ, ਜਿੱਦਾਂ ਲੁੱਕਸ ਮੈਂ ਕਰਦੀ ਰਹਿੰਦੀ ਹਾਂ ਕ੍ਰੀਏਟ, ਤੇ ਉਹਦੇ ਕਰਕੇ ਮੈਨੂੰ ਹੁੰਦਾ ਕਿ ਹਾਂ ਕੁਛ ਡਿਫਰੈਂਟ ਕਰਾਂ, ਕਿ ਮੈਨੂੰ ਇੱਦਾਂ ਦਾ ਪ੍ਰੋਜੈਕਟ ਵੀ ਮਿਲ ਸਕਦਾ, ਮੈਂ ਇੱਦਾਂ ਦਾ ਵੀ ਕਰ ਸਕਦੀ ਹਾਂ, ਕਿ ਮੈਂ ਆਪਣੇ ਆਪ ਨਾਲ ਕਿੰਨਾ ਖੇਡ ਸਕਦੀ ਹਾਂ, ਆਪਣੇ ਲੁੱਕਸ ਨਾਲ ਕਿੱਦਾਂ ਖੇਡ ਸਕਦੀ ਹਾਂ, ਕਿੰਨੀ ਸਕ੍ਰਿਪਟ ਮੈਂ ਕਿਹੜੀ ਕਿਹੜੀ ਸਕ੍ਰਿਪਟ ਮੇਰੇ ਤੱਕ ਆ ਸਕਦੀ ਆ, ਅਤੇ ਉੱਦਾਂ ਦਾ ਮੈਨੂੰ ਥੋੜ੍ਹਾ ਸ਼ੌਂਕ ਹੈਗਾ ਇਹ ਚੀਜ਼ ਦਾ ਕਿ ਮੈਂ ਕੁਛ ਡਿਫਰੈਂਟ ਲੈ ਕੇ ਆਵਾਂ।
ਜੀ। ਹੂੰ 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 ਹਾਂਜੀ। ਹੂੰ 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 ਕਿਆ ਬਾਤ ਹੈ, ਸਾਨੂੰ ਵੀ ਇੰਤਜ਼ਾਰ ਰਹੇਗਾ, ਅਸੀਂ ਵੀ ਵੇਖਣਾ ਚਾਹੁੰਦੇ ਹਾਂ ਕਿ ਸਾਡੀ PRABH GREWAL ਜਦੋਂ ਬੰਗਾਲੀ ਜਾਂ ਫਿਰ ਕੋਈ ਸਾਊਥ ਦੀ ਫਿਲਮ ਕਰਦੀ ਹੈ ਤਾਂ ਕੀ ਕਿਸ ਤਰ੍ਹਾਂ ਪਰਫਾਰਮ ਕਰਦੀ ਹੈ।
ਹੂੰ। ਹਾਂਜੀ ਹਾਂਜੀ ਬਿਲਕੁਲ। ਜੀ ਜੀ। ਹੂੰ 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 ਹੂੰ। ਜੀ ਜੀ ਜੀ। ਹੂੰ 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 ਬਿਲਕੁਲ।
ਸੋ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ, ਜਾਣ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ ਫਿਲਮ ਦੇ ਰਿਲੇਟਡ।
ਅ, ਸਾਡੀ ਮੂਵੀ ਆ ਰਹੀ ਆ ਸਤਾਰਾਂ ਜਨਵਰੀ ਨੂੰ, ਚੋਰਾਂ ਨਾਲ ਯਾਰੀਆਂ। ਬਹੁਤ ਹੀ ਸੋਹਣਾ ਕਨਸੈਪਟ ਆ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਮੂਵੀ ਬਣਾਈ ਆ। ਤੇ ਪਲੀਜ਼ ਜਿੱਦਾਂ ਤੁਸੀਂ ਸਾਰੇ ਪ੍ਰੋਜੈਕਟਸ ਨੂੰ ਪਿਆਰ ਦਿੱਤਾ, ਤੇ ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਪ੍ਰੋਜੈਕਟ ਵੀ ਬਹੁਤ ਸੋਹਣਾ ਲੱਗੂਗਾ ਤੇ ਤੁਸੀਂ ਉਸ ਤੋਂ ਵੱਧ ਪਿਆਰ ਦਿਓਗੇ। ਸੋ ਮਿਲਦੇ ਹਾਂ ਜਲਦੀ ਸਤਾਰਾਂ ਜਨਵਰੀ ਨੂੰ। ਸਤਿ ਸ਼੍ਰੀ ਅਕਾਲ।
Thank you so much. ਹੁਣ ਤੁਹਾਡੇ ਤੋਂ ਇਜਾਜ਼ਤ ਲੈਣੀ ਹੈ ਤੇ ਤੁਹਾਡੇ ਤੋਂ ਵੀ ਇਜਾਜ਼ਤ ਲੈਣੀ ਹੈ। ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।